ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਦੀਪਗੜ੍ਹ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀਆਂ ਬੱਸੀਆਂ ਦੋਨੇ, ਠੀਕ ਹੈ ਜੀ। ਤੇ ਦੋ ਬੱਸੀਆਂ ਬਾਈ ਕੋਲ, ਇੱਕ ਜਰਸੀ ਆ, ਇੱਕ ਐਰ ਸਰ ਆ, ਠੀਕ ਹੈ ਜੀ।
ਕੈਟ ਸਰ,
ਦੋਨੇ ਟੌਪ ਕੁਆਲਿਟੀ ਦੀਆਂ ਬੱਸੀਆਂ ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਨਾਮ ਆਪਣਾ ਸਤਨਾਮ ਸਿੰਘ ਹੈ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੰਬਰ ਦੱਸੋ ਜੀ।
ਨੰਬਰ ਅਠਾਨਵੇਂ ਸੱਤ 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 ਉਣਹੱਤਰ ਜ਼ੀਰੋ ਅਠਾਨਵੇਂ।
ਠੀਕ ਹੈ ਜੀ। ਆ ਪਹਿਲੀ ਬੱਸੀ ਦੀ ਡਿਟੇਲ ਦੱਸੋ ਜੀ।
ਇਹ ਬੱਚੀ ਬਈ ਯਾਰ ਸਹਿਰ ਹੈ, ਖੀਰੀ ਹੈ ਮੂੰਹੋਂ।
ਠੀਕ ਹੈ ਜੀ।
ਹਾਂ, ਇਹ ਹੈਊਗੀ ਤਕਰੀਬਨ ਦਸ ਮਹੀਨਿਆਂ ਦੀ ਹੈ ਜੀ।
ਐਰ ਸਰ ਦੀ ਬੱਸੀ? ਠੀਕ ਹੈ ਜੀ। ਤੇ ਕੀ ਰੇਟ ਰੂਟ ਭਰਾ ਦਾ ਜਮਾ ਜਾਇਜ਼ ਆ?
ਇਹਦਾ ਰੇਟ ਮੁੱਲ ਚੌਵੀ ਹਜ਼ਾਰ ਰੁਪਏ ਕਰਦੇ ਹਾਂ।
ਚੌਵੀ ਹਜ਼ਾਰ ਹੈ ਜੀ। ਠੀਕ ਹੈ ਜੀ। ਕਿੰਨਾ ਟਾਈਮ ਦੇ ਵੀਰੇ ਇਹ?
ਇਹ ਦਸ ਮਹੀਨਿਆਂ ਦੇ ਕਰੀਬ ਹੈ ਜੀ।
ਠੀਕ ਹੈ ਜੀ। ਮਾੜੀ ਜਿਹੀ ਝੋਲੀ ਦਿਖਾਓ ਜੀ।
ਝੋਲੀ ਬਹੁਤ ਵਧੀਆ ਬਾਈ।
ਥਣ ਥੁਣ
ਥਣ ਥੋੜਾ ਇੱਕ ਨੰਬਰ ਹੈ ਜਮਾ, ਚਾਰੇ ਥਣ ਅਲੱਗ ਅਲੱਗ ਜਮਾ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ, ਕੋਈ ਫੋਰ ਠੀਕ ਹੈ ਜੀ।
ਟੀਕੇ ਦੇ ਕਾਬਲ ਹੈ ਜਮਾ। ਉਸ ਮਹੀਨਾ ਕੁ ਸਾਂਭ ਕੇ ਵਧੀਆ ਟੀਕਾ ਭਰਾਇਆ ਜਾਊਗਾ।
ਠੀਕ ਹੈ ਜੀ, ਠੀਕ ਹੈ। ਕਿੰਨਾ ਕੁ ਟਾਈਮ ਹੋ ਗਈ ਵੀਰੇ?
ਦਸ ਮਹੀਨੇ ਦੀ ਹੋ ਗਈ।
ਦਸ ਮਹੀਨੇ ਹੋ ਗਏ। ਠੀਕ ਹੈ ਜੀ। ਹਾਂਜੀ, ਅਗਲੀ ਦਾ ਦੱਸੋ ਜੀ ਡਿਟੇਲ।
ਇਹ ਆ ਬਈ ਜਰਸੀ ਵੀਰ।
ਠੀਕ ਹੈ ਜੀ। ਮਾੜਾ ਦਿਖਾ ਦਿਓ ਫੇਸ ਜੀ, ਦੇਖ ਸਕਦੇ ਹੋ ਭਰਾ।
ਵਧੀਆ ਜਰਸੀ, ਪੂਰੀ ਵਧੀਆ ਕੁਆਲਿਟੀ ਦੀ ਪੰਜਾਬ ਵਾਲੀ।
ਠੀਕ ਹੈ ਜੀ। ਇਹਦੀ ਉਮਰ ਕਿੰਨੀ ਹੋ ਗਈ?
ਇਹ ਦੋ ਮਹੀਨਿਆਂ ਕੁ ਛੋਟੀ ਹੈ ਬਾਈ।
ਠੀਕ ਹੈ ਜੀ, ਨੌ ਠੀਕ ਹੈ ਜੀ।
ਇਹ ਨੌ ਮਹੀਨਿਆਂ ਦੇ ਕਰੀਬ ਹੈ ਬਾਈ।
ਤੇ ਆ ਮਾੜਾ ਦਿਖਾਓ ਜੀ ਥਣ ਦੇ।
ਥਣ ਇੱਕ ਨੰਬਰ ਇਹਦਾ ਹੀ ਵੀਰੇ, ਕੱਲੇ ਕੱਲੇ ਚਾਰੇ ਥਣ ਜਮਾ ਅਲੱਗ ਅਲੱਗ ਪੂਰੀ।
ਬਾਈ ਦੇਖ ਸਕਦੇ ਚਾਰੇ ਠੀਕ ਹੈ ਜੀ। ਕੋਈ ਫੋਟ ਸੰਗ ਨਹੀਂ, ਜਰੂਰ ਕੰਟੈਕਟ ਕਰੋ ਬਾਈ ਨਾਲ। ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਬਾਈ, ਦਿਖਾਓ ਤੋਰ ਕੇ ਮਾੜੀ। ਬਾਕੀ ਬੱਸੀ ਸ਼ੌਕੀਨ ਆ ਜੀ। ਠੀਕ ਹੈ ਜੀ। ਤੋਰਾ ਤਾਰਾ ਵੀ ਤੁਹਾਡੇ ਸਾਹਮਣੇ ਹੈ ਜੀ, ਫੇਸ ਕੁਆਲਿਟੀ।
ਆਇਆ ਬਾਈ।
ਮੋੜ ਲੈ ਪਰ ਮੋੜ ਲੈ ਇਧਰੋਂ, ਧੁੱਪ ਜੀ ਪੈ ਜਾਂਦੀ ਨਾ ਫਿਰ। ਠੀਕ ਹੈ ਜੀ।
ਆ ਜਾ ਬਾਈ।
ਕੱਦ ਕਾਠ ਸੁੱਖ ਨਾਲ ਕਰਨ ਵਾਲੀ ਤੇ ਵਧੀਆ ਪਲੀ ਵੀ ਬੱਸੀ ਹੈ ਜੀ। ਠੀਕ ਹੈ ਜੀ। ਤੇ ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਡਰਦੀ ਹੈ ਕਬੂਤਰ। ਨਹੀਂ ਕਰਦੇ ਆ ਬਾਈ।
ਇਹਦਾ ਮੁੱਲ ਕਿੰਨਾ ਜੀ?
ਚੌਵੀ ਹੋਏ ਦਾ ਵੀਰੇ।
ਚੌਵੀ ਹਜ਼ਾਰ ਰੁਪਏ। ਠੀਕ ਹੈ ਜੀ। ਜੇ ਦੋਨੇ ਕਿਸੇ ਨੇ ਲੈਣੀ ਹੈ ਜੀ, ਫਿਰ ਮਾੜਾ ਮੋਟਾ ਲੈਸ ਹੋਊਗਾ ਜੀ?
ਹਾਂ, ਫਿਰ ਕਰ ਦਾਂਗੇ ਬਾਈ ਇਕੱਠੇ ਦਾ।
ਠੀਕ ਹੈ ਜੀ। ਬਾਈ ਜੀ, ਜੇ ਦੋਨੇ ਅਹ, ਲੈਣੀਆਂ ਤੁਸੀਂ ਬੱਸੀਆਂ, ਕਿਸੇ ਬਾਈ ਨੇ ਲੈਣੀਆਂ, ਠੀਕ ਹੈ ਜੀ, ਤੇ ਬਾਈ ਜੀ ਕਹਿੰਦੇ ਮਾਣ ਤਾਣ ਆਪਾਂ ਕਰ ਹੀ ਦੇਵਾਂਗੇ। ਠੀਕ ਹੈ ਜੀ।
ਬਾਕੀ ਬੱਸੀਆਂ ਬਹੁਤ ਵਧੀਆ ਬਾਈ।
ਠੀਕ ਹੈ ਜੀ, ਠੀਕ ਹੈ। ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਜੀ ਤੁਹਾਨੂੰ?
ਰਿਕਾਰਡ ਵਧੀਆ ਬਾਈ ਪੂਰੇ। ਇਹਨਾਂ ਥੱਲੇ ਤਕਰੀਬਨ ਯਾਰ ਆਪਾਂ ਬੜਾ ਉਹਨਾਂ ਤਾਂ ਤੀਹ ਪੈਂਤੀ ਦਾ ਕਹਿੰਦੇ ਨਹੀਂ, ਵੀਹ ਬਾਈ ਲੀਟਰ ਦੁੱਧ ਹੈਗਾ ਗੇ।
ਠੀਕ ਹੈ ਜੀ।
ਹਾਂ, ਅਠਾਰਾਂ ਤੋਂ ਵੀਹ ਵੀਹ ਬਾਈ ਬਾਈ ਲੀਟਰ ਦੁੱਧ ਦੇਈ ਜਾਂਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਦੋਨੇ ਫੇਸ ਕੁਆਲਿਟੀ ਠੀਕ ਹੈ ਜੀ। ਬਾਈ ਜੀ ਕਹਿੰਦਾ ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ, ਦੋਨੇ ਕਿਸੇ ਨੇ ਲੈ ਕੇ ਜਾਣੀ ਆ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ ਬਾਏ। ਨੰਬਰ ਨੋਟ ਕਰੋ ਨਾਲੇ ਆਪਣਾ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.